ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਤੇ ਹੁਣ ਬਈ ਰੇਹਾਂ ਦਾ ਦੌਰ ਚੱਲ ਰਿਹਾ, ਹਰੇਕ ਕੋਈ ਟਰਾਲੀਆਂ ਭਰ ਭਰ ਕੇ ਲਈ ਆਉਂਦਾ ਤੇ ਪਰ ਉੱਥੇ ਬਹੁਤ ਵੱਡੀ ਧਾਂਦਲੀ ਵੀ ਚੱਲ ਰਹੀ ਹੈ, ਜਿੱਥੇ ਤੁਹਾਨੂੰ 400 ਵਾਲਾ ਗੱਟਾ 4000 ਦਾ ਮੜ੍ਹਿਆ ਜਾਂਦਾ। ਹੁਣ ਉਹਦੇ ਵਿੱਚ ਕੀ ਸਿਸਟਮ ਹੈ, ਕਿੱਥੇ ਤੁਹਾਡੀ ਲੁੱਟ ਹੋ ਰਹੀ ਹੈ, ਅੱਜ ਤੁਹਾਨੂੰ ਦੱਸਦੇ ਹਾਂ। ਸ਼ਾਇਦ ਕਈਆਂ ਦੀ ਮਜਬੂਰੀ ਵੀ ਹੈ ਇਹ ਚੀਜ਼ ਨੂੰ ਲੈਣਾ, ਤੇ ਪਰ ਜੇ ਜਿੰਨਾ ਕੁ ਬਚਾਅ ਕਰ ਸਕਦੇ ਆ, ਆਪਦਾ ਬਚਾਅ ਜ਼ਰੂਰ ਕਰੋ। ਸਭ ਤੋਂ ਪਹਿਲੀ ਗੱਲ ਤਾਂ ਜੀ, ਆਪਣੇ ਜਿਹੜਾ ਮਿੱਟੀ ਹੈ ਜਾਂ ਮੰਨ ਕੇ ਪੌਣ ਪਾਣੀ ਹੈ, ਉਹਦੇ ਵਿੱਚ ਬਾਇਓਕੈਮੀਕਲ ਰਿਐਕਸ਼ਨਾਂ ਨਹੀਂ ਹੋ ਰਹੀਆਂ, ਕਿਉਂਕਿ ਜੇ ਤਾਂ ਵਿੱਚ ਕੁਛ ਤੰਤ ਹੋਊਗਾ ਤਾਂ ਹੀ ਬਾਇਓਕੈਮੀਕਲ ਰਿਐਕਸ਼ਨਾਂ ਹੋਣਗੀਆਂ। ਇਹ ਕੋਈ ਸ਼ੱਕ ਨਹੀਂ ਹੁੰਦਾ ਵੀ ਬਾਇਓਕੈਮੀਕਲ ਰਿਐਕਸ਼ਨਾਂ ਦੇ ਲਈ ਜਿਹੜੇ ਫਾਰਮੂਲੇਸ਼ਨਾਂ ਯੂਜ਼ ਕੀਤੀਆਂ ਜਾਂਦੀਆਂ ਉਹ ਸਹੀ ਨਹੀਂ ਹੁੰਦੀਆਂ, ਉਹ ਸਹੀ ਹੁੰਦੀਆਂ, ਪਰ ਰੌਲਾ ਤਾਂ ਇਹ ਆ ਨਾ, ਕੁਛ ਹੋਂਦ ਵੀ ਹੋਣੀ ਚਾਹੀਦੀ ਹੈ। ਜਿਹਦੇ 'ਚ ਰਿਐਕਸ਼ਨ ਕਰਾਉਣੀ ਹੈ ਉਹਦੇ ਕੁਛ ਮੰਨ ਕੇ ਚੱਲੋ ਸਤ੍ਹਾ ਵੀ ਹੋਣੀ ਚਾਹੀਦੀ ਹੈ। ਹੁਣ ਬਾਜ਼ਾਰ ਦੇ ਵਿੱਚ ਕੀ ਹੋ ਰਿਹਾ? ਬਾਜ਼ਾਰ ਦੇ ਵਿੱਚ ਬਾਇਓ ਦੇ ਨਾਂ 'ਤੇ ਬਹੁਤ ਵੱਡੇ ਵੱਡੇ ਪ੍ਰੋਡਕਟ ਆ ਰਹੇ ਆ। ਉਦਾਹਰਨ ਤੌਰ 'ਤੇ ਆਪਾਂ ਚੱਕਦੇ ਹਾਂ ਪੋਟਾਸ਼। ਪੋਟਾਸ਼ 14% ਵਾਲੀ ਵੀ ਆ ਰਹੀ ਹੈ, 28% ਵਾਲੀ ਵੀ ਆ ਰਹੀ ਹੈ, 21% ਵਾਲੀ ਵੀ ਆ ਰਹੀ ਹੈ ਅਤੇ ਇੱਕ 60% ਵਾਲੀ ਆ ਰਹੀ ਹੈ। ਹੁਣ ਜਿਹੜੀ 14% ਵਾਲੀ ਹੈ, ਉਹਦਾ ਰੇਟ 850 ਤੋਂ 900 ਰੁਪਈਏ ਤੱਕ ਵਿਕੀ ਜਾਂਦੀ ਹੈ। ਉਹ 'ਚ ਸਿਰਫ 14% ਹੈ ਅਤੇ ਨਾਲ ਕੀ ਹੈ, ਨਾਲ ਜਿਹੜੇ ਬਾਇਓਕੈਮੀਕਲ ਰਿਐਕਸ਼ਨ ਕਰਾਉਣ ਵਾਲੇ ਬੈਕਟੀਰੀਆ ਉਹਦੇ ਵਿੱਚ ਪਾਏ ਗਏ, ਵੀ ਜਿਹੜੇ ਵਿੱਚ ਖੇਤ ਦੇ ਵਿੱਚ ਪਈ ਹੈ ਨਾ ਪੋਟਾਸ਼, ਉਹਨੂੰ ਬੂਸਟ ਕਰਦੇ ਆ ਇਕੱਲਾ। ਹੁਣ ਤੁਸੀਂ ਐਂ ਦੇਖ ਲਓ ਵੀ ਉੱਧਰਲੇ ਪਾਸੇ 1700 ਦਾ ਗੱਟਾ ਆਪਾਂ ਨੂੰ ਮਿਲ ਰਿਹਾ 60% ਵਾਲੀ ਦਾ, ਇੱਧਰ 14% ਵਾਲੀ ਦਾ ਆਪਾਂ ਨੂੰ ਮਿਲ ਰਿਹਾ 1000 ਦਾ ਗੱਟਾ। ਅਤੇ ਆਪਾਂ ਨੂੰ ਜ਼ਰੂਰਤ ਹੈਗੀ ਹੈ 60% ਦੀ ਅਤੇ ਪਾ ਰਹੇ ਹਾਂ ਆਪਾਂ 14%। ਅਤੇ ਤੁਸੀਂ ਐਂ ਵੇਖੋ ਖੇਡ ਕਿੱਥੇ ਜਾ ਵੜੀ। ਬਾਈ ਜੀ, ਮਾਰਜਨ ਉਹ 'ਚ ਬਹੁਤ ਹੈ। ਜੇ ਤੁਸੀਂ ਆਖੋ ਮਾਰਜਨ, ਉਹ 350 400 ਦੀ ਚੀਜ਼ ਆ ਉਹ, ਅਤੇ ਦੁਕਾਨ ਵਾਲੇ ਤਾਂ ਵੇਚਣੀ ਹੈ। ਪਰ ਇਹ ਤਾਂ ਹੁਣ ਆਪਣੇ 'ਤੇ ਨਿਰਭਰ ਕਰਦਾ ਵੀ ਆਪਾਂ ਲੈਣੀ ਹੈ ਜਾਂ ਨਹੀਂ ਲੈਣੀ। ਸੋ ਜੇ ਕਿਸੇ ਨੇ ਲੈਣੀ ਆ, ਉਹ 60% ਵਾਲੀ ਲਓ, ਉਹ 17 ਕੁ ਕਿੱਲੋ ਬਹੁਤ ਹੈ ਕਿੱਲੇ ਦੀ। ਤੁਸੀਂ ਕੀ ਆ, ਤੁਸੀਂ 14% ਵਾਲੀ ਲੈਂਦੇ ਆ, ਉਹਦੇ ਭਾਵੇਂ ਦੋ ਗੱਟੇ ਪਾ ਲਓ, ਉਹ ਤਾਂ ਫੇਰ ਵੀ ਨਹੀਂ ਉਹਦੇ ਬਰੋਬਰ ਰਲਣ ਲੱਗੀ। ਦੂਜਾ ਕੀ ਹੈ, ਜੇ ਤੁਸੀਂ ਇਹ ਕੈਲਕੂਲੇਸ਼ਨ ਕਰਕੇ ਵੇਖੋ, ਜੇ ਆਪਾਂ ਉਹਨੂੰ 14% ਨੂੰ 60% ਬਣਾਉਣਾ, ਉਹ ਕਿੰਨੇ ਦੀ ਪਈ? ਉਹ ਤਾਂ 4000 4500 ਤੋਂ ਉੱਤੇ ਦੀ ਪੈ ਗਈ। ਇੱਧਰ ਆਪਾਂ ਨੂੰ 1700 ਦਾ ਗੱਟਾ ਮਿਲੀ ਜਾਂਦਾ 60% ਵਾਲੀ ਦਾ। ਸੋ ਇਸ ਚੀਜ਼ਾਂ ਦੇ ਵਿੱਚ ਨਾ ਫਸੋ, ਨਾ ਤਾਂ ਬਾਇਓ ਜ਼ਿੰਕ ਲਓ ਅਤੇ ਨਾ ਬਾਇਓ ਲਓ ਪੋਟਾਸ਼। ਜਿਹੜੀ MOP ਆਉਂਦੀ ਹੈ ਉਹ ਲਓ, ਉਧਰ ਜ਼ਿੰਕ ਲੈਣੀ ਹੈ 33% ਵਾਲੀ ਜਾਂ 21% ਵਾਲੀ, ਉਹ ਲੈ ਸਕਦੇ ਆ। ਅਤੇ ਪਰ ਆ ਬਾਇਓ ਵਾਲੇ ਚੱਕਰਾਂ 'ਚ ਪੈ ਕੇ ਐਵੇਂ ਆਪਦਾ ਕੁੰਡਾ ਨਾ ਕਰਾ ਲਿਓ। ਪਿਛਲੀ ਵਾਰ ਵੀ ਬਹੁਤ ਨੁਕਸਾਨ ਹੋਇਆ ਸੀ ਜੀ ਲੋਕਾਂ ਦਾ, ਬਾਅਦ 'ਚੋਂ ਫੋਕ ਹੀ ਪਈ ਗਈ ਸੀਗੀ।
ਫਿਰ ਪੋਟਾਸ਼ ਵਾਲੀਆਂ ਆਪਾਂ ਸਪਰੇਹਾਂ ਕਰਦੇ ਹਾਂ, ਉਹ ਕੁਛ ਕਰਦੀਆਂ ਨਹੀਂ। ਸੋ ਇਸ ਕਰਕੇ ਜੇ ਕਿਸੇ ਨੇ ਲੈਣੀ ਹੈ, ਉਹ 60% ਵਾਲੀ MOP ਲਓ, ਉਧਰ 33% ਵਾਲੀ ਜਿੰਕ ਜਾਂ 21% ਵਾਲੀ ਜਿੰਕ ਲਓ ਅਤੇ ਉਹਦਾ ਛਿੜਕਾਅ ਕਰੋ ਜਾਂ ਛਿੱਟਾ ਦਿਓ। ਧੰਨਵਾਦ ਜੀ।